ਨੂੰ ਭੁੱਲ ਜਾਂਦੇ ਆ, ਕਰਤਾਰ ਨੂੰ ਭੁੱਲ ਜਾਂਦੇ ਆ। ਪ੍ਰੋਫੈਸਰ ਸਾਹਿਬ ਸਿੰਘ ਹੁਣਾਂ ਦੀ ਕਿਤਾਬ ਹੈ ਸਿਮਰਨ ਦੀ ਬਰਕਤ। ਉਸ ਕਿਤਾਬ ਵਿੱਚ ਮੈਂ ਪੜ੍ਹ ਰਿਹਾ ਸਾਂ ਕੱਲ, ਉਹ ਲਿਖਦੇ ਆ ਕਿ ਜਿਹੜਾ ਰੱਬ ਪਰਮਾਤਮਾ ਨਾਲ ਜੁੜ ਗਿਆ ਉਹ ਚਿੰਤਾ ਨਹੀਂ ਕਰਦਾ, ਕਿਉਂਕਿ ਚਿੰਤਾ ਨੇ, ਫਿਕਰ ਨੇ, ਸੰਸੇ ਨੇ, ਇਹਨਾਂ ਕਰਕੇ ਹੀ ਰੱਬ ਨਾਲ ਜੁੜਿਆ ਨਹੀਂ ਜਾਂਦਾ। ਚਿੰਤਾ ਵਿੱਚ ਸਾਰਾ ਦਿਨ ਬੰਦਾ ਗ੍ਰਸਤ ਰਹਿੰਦਾ। ਇਹਨਾਂ ਸਿਚੁਏਸ਼ਨਾਂ 'ਚੋਂ ਤੁਸੀਂ ਸਾਰੇ ਨਿਕਲੇ ਹੋ। ਕਿਸੇ ਪ੍ਰਕਾਰ ਦੀ ਕੋਈ ਵੀ ਚਿੰਤਾ, ਘਰ 'ਚ ਕੋਈ ਬਿਮਾਰੀ ਹੋਵੇ, ਦੁੱਖ ਹੋਵੇ, ਕਿੱਡੀ ਵੱਡੀ ਚਿੰਤਾ। ਘਰ ਦੇ ਵਿੱਚ ਕੋਈ ਕਲੇਸ਼ ਪੈ ਜਾਏ, ਸੱਚ ਹੈ ਬੰਦਾ ਡਿਪਰੈਸ਼ਨ 'ਚ ਚਲਾ ਜਾਂਦਾ ਸੋਚ ਸੋਚ ਕੇ ਵੀ ਇਹ ਕੀ ਬਣ ਗਿਆ, ਇਹ ਕੀ ਹੋ ਗਿਆ, ਮੈਂ ਇਦਾਂ ਸੋਚਿਆ ਨਹੀਂ ਸੀ। ਜਿਹੜੇ ਆਪਣੇ ਲੱਗਦੇ ਸਨ ਉਹ ਸਾਥ ਛੱਡ ਜਾਣ, ਔਰ ਜਦੋਂ ਉਹ ਸਾਥ ਛੱਡ ਜਾਣ, ਉਹੀ ਬੰਦੇ ਜਿਹੜੇ ਕਹਿੰਦੇ ਸਨ ਹਰ ਵਕਤ ਤੇਰੇ ਨਾਲ ਖੜੇ ਹਾਂ, ਤੇ ਚਿੰਤਾ ਹੈ ਉਹਨਾਂ ਦੇ ਸਾਥ ਛੱਡਣ ਦੀ। ਚਿੰਤਾ ਹੈ ਉਲਾਂਭੇ ਹੋ ਗਏ ਆ, ਚਿੰਤਾ ਹੈ ਕਿ ਜ਼ਮੀਨ ਜਾਇਦਾਦ ਮੇਰੇ ਹਿੱਸੇ 'ਚ ਪੂਰੀ ਨਹੀਂ ਆਈ, ਚਿੰਤਾ ਨਾ। ਹਰੇਕ ਚੀਜ਼ ਜਿਹੜੀ ਹੈ ਵੰਡੀ ਗਈ ਪਰ ਮੇਰੇ ਹਿੱਸੇ ਪੂਰੀ ਨਹੀਂ ਆਈ, ਚਿੰਤਾ। ਹਰੇਕ ਪੱਖ ਤੋਂ ਬੰਦਾ ਚਿੰਤਾ ਕਰਦਾ, ਜ਼ਮੀਨ ਜਾਇਦਾਦ, ਰੁਪਈਆ ਪੈਸਾ, ਧੀਆਂ ਪੁੱਤਰਾਂ ਦੀ ਚਿੰਤਾ, ਮਾਲ ਡੰਗਰ ਦੀ ਚਿੰਤਾ, ਕਿੰਨੀਆਂ ਚਿੰਤਾਵਾਂ ਨਾਲ ਗ੍ਰਸਤਾਂ ਸੀ। ਔਰ ਕਈ ਚਿੰਤਾਵਾਂ ਐਸੀਆਂ ਹੁੰਦੀਆਂ ਨੇ ਕਿ ਬੰਦੇ ਦੇ ਦਿਲ ਔਰ ਦਿਮਾਗ ਉੱਪਰ ਐਸਾ ਅਸਰ ਕਰਦੀਆਂ ਨੇ ਕਿ ਬੰਦਾ ਨਾ ਦਿਨੇ ਸੌਂਦਾ ਨਾ ਰਾਤ ਸੌਂਦਾ, ਸੋਚਦਾ ਰਹਿੰਦਾ। ਸਿਰ ਦਰਦ, ਬੁਰਾ ਹਾਲ। ਪਰ ਹੌਲੀ ਹੌਲੀ ਜਿਸ ਦਿਨ ਉਹ ਚਿੰਤਾਵਾਂ ਤੋਂ ਨਿਜਾਤ ਪਾਉਂਦਾ, ਉਦੋਂ ਉਹ ਸੋਚਦਾ ਵੀ ਹੈ ਕਿ ਮੈਂ ਗਲਤ ਹਾਂ।
ਕਿਉਂਕਿ ਜੋ ਅਸੀਂ ਸੋਚੀ ਜਾਵਾਂਗੇ, ਆਪਣੇ ਆਪ ਹੀ ਹਾਉ ਭਾਉ ਬਣਾਈ ਜਾਵਾਂਗੇ ਅੰਦਰ, ਉਹ ਚਿੰਤਾ ਘਟੇਗੀ ਨਹੀਂ, ਸਗੋਂ ਵਧੇਗੀ। ਉਹੀ ਚਿੰਤਾ ਜਾ ਕੇ ਅੱਗੇ ਇੱਕ ਬਿਮਾਰੀ ਨੂੰ ਜਨਮ ਦਿੰਦੀ ਹੈ, ਡਿਪਰੈਸ਼ਨ। ਬਹੁਤਾ ਸੋਚਣ ਵਾਲਿਆਂ ਨੂੰ ਡਿਪਰੈਸ਼ਨ, ਉਹ ਡਿਪਰੈਸ਼ਨ ਦੇ ਮਰੀਜ਼ ਹੋ ਜਾਂਦੇ ਆ, ਮਾਈਗ੍ਰੇਨ ਹੋ ਜਾਂਦਾ, ਹਰ ਵਕਤ ਸਿਰ 'ਚ ਦਰਦ ਰਹਿਣਾ। ਉਹਦਾ ਕਾਰਨ ਹੈ ਕਿ ਉਹ ਚਿੰਤਾ ਵਿੱਚ ਹੈ ਤੇ ਚਿੰਤਾ ਅੱਗੇ ਰੋਗ ਦਾ ਕਾਰਨ ਬਣ ਗਈ ਹੈ। ਤੇ ਸਤਿਗੁਰੂ ਰੱਬੀ ਬਾਣੀ 'ਚ ਸਮਝਾਉਂਦੇ ਆ, ਚਿੰਤਾ ਨਾ ਕਰ, ਕਿਉਂਕਿ ਤੇਰੀ ਕੋਈ ਚਿੰਤਾ ਕਰਨ ਵਾਲਾ ਬੈਠਾ ਹੈ, ਜਿਹਨੂੰ ਤੇਰੀ ਨਹੀਂ, ਜਿਹਨੂੰ ਕੁੱਲ ਜਹਾਨ ਦੀ ਚਿੰਤਾ। ਤੂੰ ਤੇ ਨਾਮ ਜਪ ਸਿਰਫ, ਤੂੰ ਤੇ ਬੰਦਗੀ ਕਰ ਸਿਰਫ, ਮਾਲਕ ਨਾਲ ਸਾਹਿਬ ਨਾਲ ਜੁੜਨਾ ਕਰ, ਤੂੰ ਚਿੰਤਾ ਕਰਨ ਵਾਲਾ ਬੈਠਾ ਹੈ ਉਹ ਰੱਬ, ਤੂੰ ਚਿੰਤਾ ਨਾ। ਬੱਚਾ ਪੜ੍ਹਦਾ ਹੈ, ਐਗਜ਼ਾਮ ਦੀ ਤਿਆਰੀ ਕਰਦਾ, ਚਿੰਤਾ ਦੀ ਗੱਲ ਕਰਦਾ। ਰਾਤ ਭਰ ਜਾਗ ਕੇ 2-2 ਵਜੇ ਤੱਕ, 1:30-1:30 ਵਜੇ ਤੱਕ, 2-2 ਵਜੇ ਤੱਕ ਉਹਨੇ ਤਿਆਰੀ ਕੀਤੀ ਹੁੰਦੀ ਐਗਜ਼ਾਮ ਦੀ, ਬੜਾ ਪੜ੍ਹਦਾ, ਸਿਰ ਕਿਤਾਬਾਂ ਵਿੱਚ ਫਸਾ ਕੇ ਬੈਠਾ ਰਹਿੰਦਾ। ਇੰਨੀ ਕੁ ਚਿੰਤਾ ਹੁੰਦੀ ਏ ਕਿ ਐਗਜ਼ਾਮ ਵਾਲੇ ਦਿਨ ਵੀ ਉਹ ਕਿਤਾਬ ਜਿੱਥੇ ਪੇਪਰ ਹੁੰਦਾ ਉਸ ਕਮਰੇ ਤੱਕ ਲੈ ਜਾਂਦਾ ਕਿ ਕੁਝ ਨਾ ਕੁਝ ਪੜ੍ਹ ਲਾਂ, ਕੁਝ ਨਾ ਕੁਝ ਪੜ੍ਹ ਲਾਂ। ਕਿਉਂ? ਕਿਉਂਕਿ ਉਹਨੂੰ ਚਿੰਤਾ ਹੈ, ਕੀ ਪਤਾ ਇੱਥੋਂ ਨਾ ਆ ਜਾਏ, ਕੀ ਪਤਾ ਉੱਥੋਂ ਨਾ ਆ ਜਾਏ। ਚਿੰਤਾ ਵਿੱਚੋਂ ਕਿਤਾਬ ਵੀ ਉਸ ਕਮਰੇ ਵਿੱਚ ਜਿੱਥੇ ਪੇਪਰ ਸ਼ੁਰੂ ਹੋਣਾ ਹੁੰਦਾ, ਉਸ ਤੋਂ ਪਹਿਲਾਂ 10-15 ਮਿੰਟ ਪਹਿਲਾਂ ਛੱਡਦਾ ਉਹ ਕਿਤਾਬ। ਜਦੋਂ ਹੀ ਐਗਜ਼ਾਮੀਨਰ ਪੇਪਰ ਵੰਡਦਾ, ਉਹ ਪੇਪਰ ਵੰਡਣ ਤੋਂ ਬਾਅਦ ਜਦੋਂ ਪੇਪਰ ਉਹਦੇ ਕੋਲ ਆਉਂਦਾ, ਕੁਐਸਚਨ ਪੇਪਰ ਉਹਦੇ ਕੋਲ ਆਉਂਦਾ, ਪੜ੍ਹਨਾ ਸ਼ੁਰੂ ਕਰਦਾ ਕੁਐਸਚਨ ਪੇਪਰ ਨੂੰ, ਤੇ ਦੌਰ ਭਰ ਹੋ ਜਾਂਦਾ, ਕਿਉਂਕਿ ਸਭ ਕੁਝ ਉਦੋਂ ਉਹਨੂੰ ਭੁੱਲ ਜਾਂਦਾ ਹੈ।
ਪਹਿਲੀ ਗੱਲ ਕਿ ਉਹਨੂੰ ਚਿੰਤਾ ਸੀ ਕੀ ਬਣੇਗਾ, ਕੀ ਹੋਵੇਗਾ, ਕੀ ਨਹੀਂ ਹੋਵੇਗਾ। ਇਹ ਨਹੀਂ ਕਿ ਉਹ ਪੜ੍ਹਿਆ ਨਹੀਂ, ਉਹਨੇ ਮਿਹਨਤ ਨਹੀਂ ਕੀਤੀ, ਉਹਨੇ ਦਿਨ ਰਾਤ ਜਾਗ ਕੇ ਮਿਹਨਤ ਕੀਤੀ ਹੈ। ਪਰ ਜਦੋਂ ਪੇਪਰ ਆਇਆ ਉਦੋਂ ਦੌਰ ਪਰ ਹੋ ਗਿਆ, ਸਭ ਕੁਝ ਭੁੱਲ, ਇੱਕ ਡਰ ਸੀ, ਇੱਕ ਸਹਿਮ ਸੀ, ਇੱਕ ਚਿੰਤਾ ਸੀ, ਉਹ ਸਾਰਾ ਕੁਝ ਭੁੱਲ ਗਿਆ ਜਿਹੜਾ ਯਾਦ ਸੀ। ਕੁਐਸਚਨ ਇੱਧਰ ਉੱਧਰ ਹੋ ਗਏ, ਯਾਦ ਸਨ ਪਰ ਦਿਮਾਗ 'ਚ ਨਹੀਂ ਸੀ ਆ ਰਿਹਾ ਕਿ ਇਹ ਸਹੀ ਹੈ ਜੋ ਮੈਂ ਲਿਖਾਂਗਾ ਕਿ ਗਲਤ ਹੈ। ਡਬਲ ਮਾਈਂਡਡ ਹੋ ਗਿਆ, ਕਿਉਂਕਿ ਚਿੰਤਾ ਨੇ ਸਭ ਕੁਝ ਵਿਸਾਰ ਦਿੱਤਾ, ਭੁਲਾ ਦਿੱਤਾ। ਪੇਪਰ ਹੋਇਆ ਤੇ ਪੇਪਰ ਹੋਣ ਤੋਂ ਬਾਅਦ ਜਦੋਂ ਉਹ ਬਾਹਰ ਨਿਕਲਿਆ ਤੇ ਬਾਹਰ ਨਿਕਲ ਕੇ ਆਪਣੇ ਯਾਰਾਂ ਦੋਸਤਾਂ ਨਾਲ ਗੱਲਾਂ ਬਾਤਾਂ ਕਰਦਾ, ਪੁੱਛਦੇ ਨਾ ਇੱਕ ਦੂਜੇ ਨੂੰ, ਤੂੰ ਕੀ ਕਰਕੇ ਆਇਆ, ਤੂੰ ਕੀ ਕਰਕੇ ਆਇਆ। ਫਿਰ ਇੰਨੇ ਨੂੰ ਜਦੋਂ ਦਿਮਾਗ ਸੈੱਟ ਹੋ ਜਾਂਦਾ, ਪੇਪਰ ਤੇ ਦੇ ਆਉਂਦਾ। ਫਿਰ ਉਹ ਬਾਹਰ ਆ ਕੇ ਦੋਸਤ ਮਿੱਤਰ ਦੱਸਦੇ ਨੇ ਵੀ ਇਹਦਾ ਆਹ ਆਨਸਰ ਸੀ, ਇਹਦਾ ਆਨਸਰ ਸੀ। ਫਿਰ ਉਹਨੂੰ ਚੇਤਾ ਆਉਂਦਾ ਕਿ ਇਹ ਤੇ ਮੈਨੂੰ ਆਉਂਦਾ ਸੀ, ਇਹ ਤੇ ਪੇਪਰ ਮੈਨੂੰ ਆਉਂਦਾ ਸੀ, ਪਰ ਕਹਿੰਦਾ ਪਤਾ ਨਹੀਂ ਕੀ ਹੋਇਆ ਕਿ ਮੈਨੂੰ ਸਾਰਾ ਕੁਝ ਹੀ ਭੁੱਲ ਗਿਆ। ਜਦੋਂ ਮੈਂ ਲਿਖਣ ਲੱਗਾ ਤੇ ਸਾਰਾ ਕੁਝ ਭੁੱਲ ਗਿਆ। ਉਹਦਾ ਕਾਰਨ ਸੀ ਚਿੰਤਾ। ਚਿੰਤਾ ਦੇ ਵਿੱਚ, ਸੰਸੇ ਵਿੱਚ ਗਰਸਿਆ ਹੋਇਆ ਸੀ ਕਿ ਆ ਸਹੀ ਹੈ ਕਿ ਆ ਗਲਤ ਹੈ, ਤੇ ਅੱਧਾ ਪੇਪਰ ਖਾਲੀ ਛੱਡ ਕੇ ਆ ਗਿਆ, ਦੇ ਕੇ ਨਹੀਂ ਆਇਆ। ਆਉਂਦਾ ਸੀ ਪਰ ਧਿਆਨ ਨਾਲ ਨਹੀਂ ਸੀ ਪੜ੍ਹਿਆ, ਰੱਟੇ ਮਾਰੇ ਹੋਏ ਸਨ, ਚਿੰਤਾ ਵਿੱਚ ਪੇਪਰ ਹੈ, ਸਮਝ ਕੇ ਨਹੀਂ ਸੀ ਪੜ੍ਹਿਆ, ਚਿੰਤਾ ਸੀ। ਜਿਹੜੇ ਸਮਝ ਕੇ ਪੜ੍ਹਦੇ ਨੇ ਉਹ ਚਿੰਤਾ ਵਿੱਚ ਗ੍ਰਸਤ ਨਹੀਂ ਹੁੰਦੇ, ਉਹ ਆਰਾਮ ਨਾਲ ਬੈਠਦੇ ਆ, ਉਹ ਆਰਾਮ ਨਾਲ ਰਿਲੈਕਸ ਹੁੰਦੇ, ਰਿਲੈਕਸ ਹੋ ਕੇ ਬੈਠਦੇ, ਵਧੀਆ ਤਰੀਕੇ ਨਾਲ ਉਹ ਪੇਪਰ ਦੇ ਕੇ ਆਉਂਦੇ। ਪਰ ਜਿਹਨੂੰ ਚਿੰਤਾ ਹੈ ਉਹ ਚਿੰਤਾ ਵਿੱਚ ਗਰਸਿਆ ਹੋਇਆ, ਆਉਂਦਾ ਵੀ ਹੋਵੇ ਤੇ ਭੁੱਲ ਜਾਂਦਾ ਹੈ, ਆਉਂਦਾ ਵੀ ਹੋਵੇ ਤੇ ਭੁੱਲ ਜਾਏਗਾ। ਇਸੇ ਤਰ੍ਹਾਂ ਅਸੀਂ ਵੀ ਦੁਨੀਆ ਦੇ ਅੰਦਰ ਵਿਚਰ ਰਹੇ ਹਾਂ, ਸਾਡੇ ਪੇਪਰ ਹੋ ਰਹੇ ਆ, ਐਗਜ਼ਾਮ ਹੋ ਰਹੇ ਆ।
ਕਦੀ ਕਾਹਦਾ ਕਦੀ ਕਾਹਦਾ ਪੇਪਰ ਹੀ ਨੇ। ਦੁੱਖਾਂ ਤਕਲੀਫਾਂ ਦੇ ਵਿੱਚੋਂ ਜਿਹੜੇ ਲੰਘ ਕੇ ਇਹਨਾਂ ਪੇਪਰਾਂ ਨੂੰ ਪਾਸ ਕਰ ਜਾਂਦੇ, ਜਿਹੜੇ ਚਿੰਤਾ ਨਹੀਂ ਕਰਦੇ, ਉਹਨਾਂ ਨੂੰ ਪਤਾ ਵੀ ਚਿੰਤਾ ਅਸੀਂ ਨਹੀਂ, ਚਿੰਤਾ ਕਰਨ ਵਾਲਾ ਕੋਈ ਹੈ ਬੈਠਾ। ਦੁੱਖਾਂ ਤਕਲੀਫਾਂ ਤੇ ਔਖੇ ਸਮਿਆਂ ਨੂੰ ਝੱਲ ਕੇ ਜਿਹੜੇ ਰੱਬ ਦਾ ਸ਼ੁਕਰੀਆ ਅਦਾ ਕਰਦੇ, ਉਹ ਮਾਲਕ ਦੇ ਦਰ ਤੇ ਪ੍ਰਵਾਨ ਹੁੰਦੇ ਆ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਹੈ ਕਿ ਸਾਡੀ ਚਿੰਤਾ ਕਰਨ ਵਾਲਾ ਕੋਈ ਬੈਠਾ ਹੈ। ਅਸੀਂ ਸਿਮਰਨ ਕਰੀਏ, ਅਸੀਂ ਬੰਦਗੀ ਕਰੀਏ, ਅਸੀਂ ਜਪੀਏ ਵਾਹਿਗੁਰੂ, ਅਸੀਂ ਧਿਆਈਏ ਉਹਦਾ ਨਾਮ। ਇਸ ਲਈ ਸਤਿਗੁਰੂ ਰੱਬੀ ਬਾਣੀ ਚ ਕਿਹਾ,
ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਕੇ, ਜਲ ਮੈਂ ਜੰਤ ਉਪਾਇਅਨ ਤਿਨਾ ਪੀਰੋਜੀ ਦੇ।
ਕਹਿੰਦੇ ਤੂੰ ਕਿਉਂ ਚਿੰਤਾ ਕਰਦਾ? ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਗਏ, ਉਸ ਰੱਬ ਨੂੰ ਚਿੰਤਾ ਹੈ ਤੇਰੀ, ਤੈਨੂੰ ਚਿੰਤਾ ਕਰਨ ਦੀ ਲੋੜ ਨਹੀਂ ਹੈ। ਜਲ ਮੈਂ ਜੰਤ ਉਪਾਇ ਅੰਨ ਤਿਨਾ ਪਿਰੋਜੀ ਦੇ। ਰੋਟੀ ਕਰਕੇ ਤੜਫਦਾ ਫਿਰਦਾ ਨਾ, ਰੋਟੀ ਕਰਕੇ ਚਿੰਤਾ ਕਰਦਾ ਫਿਰਦਾ। ਜਲ ਵਿੱਚ ਉਹਨੇ ਜੰਤ ਪੈਦਾ ਕੀਤੇ ਆ ਤੇ ਉਹਨਾਂ ਦੇ ਮੂੰਹ 'ਚ ਵੀ ਪਾ ਰਿਹਾ ਹੈ ਕਿ ਤੈਨੂੰ ਨਹੀਂ ਦਵੇਗਾ, ਤੈਨੂੰ ਵੀ ਦੇਗਾ। ਤੂੰ ਰਿਲੈਕਸ ਹੋ ਕੇ ਆਪਣੀ ਜ਼ਿੰਦਗੀ ਬਤੀਤ ਕਰ। ਬਹੁਤਾ ਦਿਮਾਗ ਤੋਂ ਸੋਚਿਆ ਨਾ ਕਰ, ਬਹੁਤਾ ਟੈਨਸ਼ਨ ਨਾ ਲਿਆ ਕਰ ਇਸ ਗੱਲ ਤੇ। ਰੱਬੀ ਬਾਣੀ ਪੜਿਆ ਕਰ ਤੇ ਸਤਿਗੁਰੂ ਜੀ ਕਹਿੰਦੇ ਆ, ਉਹ ਕੀੜਿਆਂ ਮਕੌੜਿਆਂ ਨੂੰ ਪੱਥਰਾਂ 'ਚ ਦੇ ਰਿਹਾ, ਤੈਨੂੰ ਕਿਉਂ ਨਹੀਂ ਦੇਗਾ? ਪੜੋ ਭਗਤ ਧੰਨਾ ਸਾਹਿਬ ਜੀ ਦਾ ਸ਼ਬਦ। ਭਗਤ ਧੰਨਾ ਜੀ ਇਹ ਬਾਤ ਕਹਿੰਦੇ ਆ, ਉਦਾਹਰਨਾਂ ਦੇ ਦੇ ਕੇ, ਰੇ ਚਿਤ ਚੇਤਸ ਕੀਨਾ ਦਿਆਲ ਦਮੋਦਰ ਬਿਬਖੇ ਨਾ ਜਾਣਸ ਕੋਇ। ਜੇ ਧਾਵੈ ਬ੍ਰਹਮੰਡ ਖੰਡ ਕੋ ਕਰਤਾ ਕਰੇ ਸੋ। ਜਨਨੀ ਕੇਰੇ ਉਦਰ ਉਦਕ ਮੈਂ ਪਿੰਡ ਕੀਆ ਦਸ ਦੁਆਰਾ, ਦੇ ਆਹਾਰ ਅਗਨ ਮੈਂ ਰਾਖੈ ਐਸਾ ਖਸਮ ਹਮਾਰਾ। ਤੂੰ ਚਿੰਤਾ ਕਿਉਂ ਕਰਦਾ? 9 ਮਹੀਨੇ ਜਦੋਂ ਤੇਰੀ ਮਾਂ ਤੇਰਾ ਪਿਓ ਤੇਰੇ ਮੂੰਹ 'ਚ ਕੁਝ ਪਾ ਨਹੀਂ ਸੀ ਸਕਦਾ, ਉਹਨੇ ਉਦੋਂ ਤੇਰੀ ਪ੍ਰਤਪਾਲਨਾ ਕੀਤੀ ਹੈ ਕਿ ਹੁਣ ਨਹੀਂ ਕਰੇਗਾ? ਨਾਨਕ ਚਿੰਤਾ ਮਤ ਕਰ। 9 ਮਹੀਨੇ ਕਿਹੜਾ ਤੇਰੀ ਮਾਂ ਤੇਰਾ ਪਿਓ ਤੈਨੂੰ ਕੁਝ ਖਵਾਉਂਦਾ ਰਿਹਾ? ਨਹੀਂ, ਰੱਬ ਦੇ ਦੁਆਰਾ ਹੀ ਤੇਰੇ ਅੰਦਰ ਫੂਡ ਜਾਂਦਾ ਰਿਹਾ, ਰੱਬ ਦੇ ਦੁਆਰਾ ਹੀ ਤੇਰੇ ਅੰਦਰ ਉਹ ਫੀਡ ਜਾਂਦੀ, ਖੁਰਾਕ ਜਾਂਦੀ। ਇਸ ਲਈ ਇੱਥੇ ਵੀ ਉਹ ਰੋਟੀ ਦੇਣ ਵਾਲਾ ਹੈ।
ਇੱਥੇ ਵੀ ਉਹ ਦੇ ਰਿਹਾ, ਇੱਥੇ ਵੀ ਉਹ ਦੇ ਰਿਹਾ। ਜਨਨੀ ਕੇਰੇ ਉਦਰ ਉਦਕ ਮੈਂ ਪਿੰਡ ਕੀਆ ਦਸ ਦੁਆਰਾ, ਦੇ ਆਹਾਰ ਅਗਨ ਮੈਂ ਰਾਖੈ ਐਸਾ ਖਸਮ ਹਮਾਰਾ। ਕੁੰਮੀ ਜਲ ਮੈਂ ਤਨ ਤਿਸ ਬਾਹਰ, ਪੰਖ ਖੀਰ ਤਿਨ ਨਾਹੀ। ਕਹਿੰਦੇ ਕਛੂ ਕੁੰਮੀ ਦੀ ਉਦਾਹਰਨ ਦਿੱਤੀ ਕਿ ਉਹ ਰਹਿੰਦੀ ਤੇ ਪਾਣੀ 'ਚ ਹੈ, ਪਰ ਆਂਡੇ ਬਾਹਰ ਦਿੰਦੀ, ਧਰਤੀ ਦੇ ਸਤਲ ਤੇ ਆਂਡੇ ਦਿੰਦੀ। ਉਹਨਾਂ ਆਂਡਿਆਂ 'ਚ ਉਹਦੇ ਬੱਚੇ ਪਲਦੇ ਹੁੰਦੇ ਆ, ਪਰ ਜਿੱਦਣ ਉਹ ਆਂਡੇ ਟੁੱਟਦੇ ਆ ਉਸੇ ਦਿਨ ਉਹ ਬੱਚੇ ਆਪਣੀ ਮਾਂ ਕੋਲ ਚਲੇ ਜਾਂਦੇ ਆ। ਉਹਨਾਂ ਨੂੰ ਕਿਹੜਾ ਕਿਸੇ ਨੇ ਰਸਤਾ ਦੱਸਿਆ। ਕਹਿੰਦੇ ਆਂਡਿਆਂ ਵਿੱਚ ਪਲ ਰਹੇ ਉਹਨਾਂ ਬੱਚਿਆਂ ਕੋਲ ਨਾ ਕੋਈ ਖੁਰਾਕ ਹੈ ਕਿ ਉਹ ਖਾ ਸਕਣ, ਤੇ ਨਾ ਹੀ ਉਹਦੇ ਮਾਂ ਦੇ ਅਸਤਨ ਨੇ ਕਿ ਉਹਨਾਂ ਨੂੰ ਦੁੱਧ ਪਿਆ ਸਕੇ। ਨਾ ਆਂਡਿਆਂ ਵਿੱਚ ਬੱਚਾ ਪਲ ਰਿਹਾ, ਉਹਨੂੰ ਫੀਡ ਕੌਣ ਦੇ ਰਿਹਾ? ਰੱਬ ਦੇ ਰਿਹਾ ਨਾ, ਕਿ ਮਾਂ ਦਾ ਤੇ ਹੁਣ ਕੋਈ ਸੰਬੰਧ ਨਹੀਂ ਹੈ, ਕਿਉਂਕਿ ਬੱਚੇ ਤੇ ਆਂਡਿਆਂ 'ਚ ਫਿੱਟ ਨੇ। ਕੁੰਮੀ ਜਲ ਮੈਂ ਤਨ ਤਿਸ ਬਾਹਰ, ਪੰਖੀਰ ਤਨ ਨਾਹੀ। ਕਹਿੰਦੇ ਆਂਡੇ ਉਹਨੇ ਬਾਹਰ ਦਿੱਤੇ, ਨਾ ਉਹਦੇ ਬੱਚਿਆਂ ਕੋਲ ਖੰਭ ਨੇ ਕਿ ਉੱਡ ਕੇ ਮਾਂ ਕੋਲ ਜਾ ਸਕਣ, ਨਾ ਉਹਦੀ ਮਾਂ ਕੋਲ ਦੁੱਧ ਹੈ ਕਿ ਉਹਨਾਂ ਨੂੰ ਦੇ ਸਕੇ। ਪੰਖ ਖੀਰ, ਖੀਰ ਮਤਲਬ ਦੁੱਧ, ਪੰਖ ਮੀਜ਼ ਪੰਖੀ ਮਤਲਬ ਖੰਭ, ਪੰਖ ਖੀਰ ਤਨ ਨਾਹੀ। ਪੂਰਨ ਪਰਮਾਨੰਦ ਮਨੋਹਰ ਸਮਝ ਦੇਖ ਮਨ ਮਾਹੀ। ਕਹਿੰਦੇ ਆਪਣੇ ਮਨ ਵਿੱਚ ਇਸ ਗੱਲ ਦੀ ਵਿਚਾਰ ਕਰ, ਚਿੰਤਾ ਨਾ ਕਰ। ਨਾਨਕ ਚਿੰਤਾ ਮਤ ਕਰ, ਪਰ ਵਿਚਾਰ ਕਰ ਕਿ ਰੱਬ ਸਾਰਿਆਂ ਨੂੰ ਦੇ ਰਿਹਾ ਤੇ ਤੈਨੂੰ ਵੀ ਦੇ। ਤੂੰ ਸਿਰਫ ਬੰਦਗੀ ਕਰ, ਨਾਮ ਜਪ, ਵਡਭਾਗੀ ਹਰ ਨਾਮ ਧਿਆਇਆ। ਵੱਡੇ ਭਾਗਾਂ ਨਾਲ ਹੀ ਰੱਬ ਦੇ ਨਾਮ ਨੂੰ ਧਿਆਇਆ ਜਾਂਦਾ, ਤੇ ਤੂੰ ਧਿਆ, ਤੂੰ ਜਪ। ਜੇ ਤੈਨੂੰ ਵਕਤ ਮਿਲਦਾ, ਸਮਾਂ ਮਿਲਦਾ, ਤੇ ਉਹਨਾਂ ਕੋ ਸਮਾਂ ਬਹਿ ਕੇ ਜਪ ਲਿਆ ਕਰ, ਵਾਹਿਗੁਰੂ ਵਾਹਿਗੁਰੂ ਧਿਆ ਲਿਆ ਕਰ, ਜਪ ਲਿਆ ਕਰ। ਇਸ ਕਰਕੇ ਚਿੰਤਾ ਨਾ, ਚਿੰਤਾ ਉਸ ਰੱਬ ਨੂੰ ਹੈ, ਪਰਮਾਤਮਾ ਨੂੰ, ਅਕਾਲ ਪੁਰਖ ਕਰਤੇ ਨੂੰ। ਅਗਲੀ ਗੱਲ ਕੀਤੀ, ਪਾਖਾਨ ਕੀਟ ਗੁਪਤ ਕੋਈ ਰਹਤਾ। ਕਹਿੰਦੇ ਪੱਥਰ ਵਿੱਚ ਕੀੜਾ ਗੁਪਤ ਹੋਰ ਕਰਕੇ ਬੈਠਾ ਹੈ, ਤਾਂ ਚੋਂ ਮਾਰਗ ਨਹੀਂ, ਕੋਈ ਰਸਤਾ ਨਹੀਂ ਹੈ ਕਿ ਜਿੱਧਰੋਂ ਦੀ ਉਹ ਆ ਸਕੇ। ਤੁਸੀਂ ਕਦੀ ਵੇਖਿਆ ਹੋਵੇਗਾ ਕਿ ਪੱਥਰ ਨੂੰ ਜਦੋਂ ਤੋੜਿਆ ਜਾਂਦਾ ਤੇ ਉਹਦੇ ਵਿੱਚ ਇੱਕ ਕੀੜਾ ਬੈਠਾ ਹੁੰਦਾ ਹੈ। ਜਿਵੇਂ ਆਮ ਕਰਕੇ ਸਰੋਂ ਦੇ ਉੱਪਰ ਉਹ ਸੁੰਡਾ ਜਿਹਾ ਨਹੀਂ ਚੱਲਦਾ, ਉਹ ਉੱਦਾਂ ਦਾ ਹੁੰਦਾ, ਥੋੜਾ ਮੋਟਾ ਜਿਹਾ, ਪੱਥਰ 'ਚ ਫਿੱਟ ਹੁੰਦਾ ਉਹ ਕੀੜਾ।
ਪਾਖਨ ਕੀਟ ਗੁਪਤ ਹੋਏ ਰਹਤਾ। ਕਹਿੰਦੇ ਪੱਥਰ ਵਿੱਚ ਉਹ ਕੀੜਾ ਗੁਪਤ ਹੋ ਕੇ ਰਹਿੰਦਾ, ਤਾਂ ਚੋਂ ਮਾਰਗ ਨਹੀਂ, ਕੋਈ ਰਸਤਾ ਨਹੀਂ ਕਿ ਬਾਹਰ ਆ ਸਕੇ। ਪਰ ਰੱਬ ਪਰਮਾਤਮਾ ਉਸ ਕੀੜੇ ਦੀ ਉੱਥੇ ਵੀ ਪਰਵਰਿਸ਼ ਕਰ ਰਿਹਾ ਹੈ, ਰਿਜ਼ਕ ਦੇ ਰਿਹਾ। ਪੱਥਰ ਦੇ ਵਿੱਚ ਹੀ ਉਹਨੇ ਰਿਜ਼ਕ ਫਿੱਟ ਕੀਤਾ। ਕਹਿ ਧੰਨਾ ਪੂਰਨ ਤਾਹੂ ਕੋ ਮਤ ਰੇ ਜੀ ਡਰਾਗੀ। ਕਹਿੰਦੇ ਮਤਾ ਤੂੰ ਇਹ ਚਿੰਤਾ ਚ ਲਗਾ ਫਿਰੀ, ਮਤਾ ਤੂੰ।